ਆ ਇੱਕ ਖਬਰ ਪੜ੍ਹੀ ਸੀ ਥੋੜ੍ਹੀ ਦੇਰ ਪਹਿਲਾਂ ਵੀ ਕਾਲੀ ਥਾਰ ਵਾਲੀ ਜਾਂ ਭਾਈ ਜਿਹਦੇ ਜਿਹਦੀ ਕਾਲੀ ਥਾਰ ਦੇ ਵਿੱਚੋਂ ਚਿੱਟਾ ਫੜਿਆ ਗਿਆ ਸੀ, ਉਹ ਬੀਬੀ ਕਾਂਸਟੇਬਲ ਬੀਬੀ Amandeep ਕੌਰ, ਤੇ ਜਾਇਦਾਦ ਤੋਂ ਵੱਧ ਕਹਿੰਦੇ ਵੀ ਉਹ ਸੌਰੀ ਆਮਦਨ ਤੋਂ ਵੱਧ ਆ ਪਹੁੰਚ ਗਏ ਸੀ ਉਸ ਦਿਨ ਵੀ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਜਿਹੜਾ ਕੇਸ ਚੱਲ ਰਿਹਾ ਸੀ, ਉਹਦੇ ਵਿੱਚ ਰਾਹਤ ਮਿਲਣ ਲੱਗੀ ਹੈ ਬੀਬੀ ਨੂੰ ਤੇ ਕਹਿੰਦੇ ਵੀ ਬਾਹਰ ਆ ਜਾਣਾ, ਜ਼ਮਾਨਤ ਮਿਲ ਜਾਣੀ ਆ।
ਆਮਦਨ ਤੋਂ ਵੱਧ ਜਾਇਦਾਦ। ਵੇਖੋ, ਗੱਲ ਇਹ ਹੈ ਕਿ ਪਹਿਲੀ ਗੱਲ ਤੁਹਾਨੂੰ ਯਾਦ ਹੈ ਜਦੋਂ ਇਹ ਅਮਨਦੀਪ ਕੌਰ ਫੜੀ ਗਈ, ਅਰੈਸਟ ਹੋਈ, ਤਰ੍ਹਾਂ ਤਰ੍ਹਾਂ ਦੇ ਨਾ ਉਹ ਸ਼ਬਦ ਲਿਖੇ ਜਾ ਰਹੇ ਸੀ, ਕੋਈ ਸਪੈਨ ਲਿਖ ਰਿਹਾ ਸੀ, ਕੋਈ ਕੁਛ ਲਿਖ ਰਿਹਾ ਸੀ, ਯਾਦ ਹੈ ਤੁਹਾਨੂੰ?
ਹੂੰ ਜੀ। ਹੂੰ
ਤਾਂ ਆਪਾਂ ਇੱਕ ਸ਼ਬਦ ਇਸਤੇਮਾਲ ਕੀਤਾ ਸੀ, ਥਾਰ ਵਾਲੀ ਬੀਬੀ।
ਹੂੰ ਹੂੰ ਵਾਕਈ।
ਤਾਂ ਤੁਸੀਂ ਦੇਖੋ ਪੂਰੇ ਸੰਸਾਰ 'ਚ ਪ੍ਰਸਿੱਧ ਹੋ ਗਈ ਥਾਰ ਵਾਲੀ ਬੀਬੀ, ਕਿਉਂਕਿ ਥਾਰ ਰਹਿਣੀ ਆ, ਬੀਬੀ ਵੀ ਰਹਿਣੀ ਆ, ਪਰ ਜਿਹੜਾ ਉਹਦਾ ਅਹੁਦਾ ਸੀਗਾ ਉਹ ਖੁੱਸ ਜਾਣਾ ਸੀ, ਕਿਉਂਕਿ ਜਦੋਂ ਐਨ ਡੀ ਪੀ ਐਸ ਦੇ ਵਿੱਚ ਕੋਈ ਬੰਦਾ ਨਾਮਜ਼ਦ ਹੋ ਗਿਆ ਤਾਂ ਉਹਦਾ ਅਹੁਦਾ ਤਾਂ ਸਮਝ ਲਓ ਗਿਆ, ਸਸਪੈਂਸ਼ਨ ਤੁਰੰਤ, ਫਿਰ ਬਰਖਾਸਤਗੀ ਹੋ ਗਈ।
ਹੂੰ ਹੂੰ ਜੀ। ਹੂੰ
ਤਾਂ ਥਾਰ ਵਾਲੀ ਬੀਬੀ ਵੇਖ ਲਓ ਕਿ ਅੱਜ ਪੂਰੇ ਸੰਸਾਰ ਦੇ ਵਿੱਚ ਨਾਂ ਜਿਹੜਾ ਚੱਲਦਾ।
ਜੀ।
ਮੈਂ
ਉਹ ਉਹਦਾ ਆਪ ਦਾ ਨਾਮ ਵੀ ਨਹੀਂ ਪਤਾ ਹੋਣਾ ਲੋਕਾਂ ਨੂੰ, ਬਸ ਥਾਰ ਵਾਲੀ ਬੀਬੀ ਦਾ ਪਤਾ।
ਹਾਂਜੀ ਮੈਂ ਨਾ ਅੱਗੇ ਗੱਲ ਪਿਆ ਕਰਦਾ ਸਾਂ ਕਿ ਕਈ ਵਾਰ ਬੰਦੇ ਨਾ ਸੁਭਾਵਿਕ ਕੋਈ ਗੱਲ ਕਰਦਾ ਹੈ, ਤੇ ਮੈਂ ਨਾ ਇੱਕ ਦਿਨ ਮੇਰੇ ਅੱਗਿਓਂ ਇੱਕ ਵਾਹਨ ਗੁਜ਼ਰਿਆ, ਸ਼ਾਇਦ ਟਿੱਪਰ ਸੀ ਕਿ ਟਰੱਕ ਸੀ, ਉਹਦੇ ਨਾ ਪਿੱਛੇ ਲਿਖਿਆ ਹੋਇਆ ਸੀਗਾ ਕਿ ਕਾਮਯਾਬ ਬੰਦੇ ਨੂੰ ਪਿਸਤੌਲ ਮਾਰ ਦਿੰਦੇ ਆ, ਫੇਲ ਹੋਏ ਬੰਦੇ ਨੂੰ ਮਖੌਲ ਮਾਰ ਦਿੰਦੇ ਆ।
ਜੀ।
ਤੇ ਮੈਂ ਪੜ੍ਹ ਕੇ ਨਾ ਮੈਂ ਬੜਾ ਹੀ ਹੱਸਿਆ, ਮੈਂ ਕਿਹਾ ਯਾਰ ਦੇਖ ਲਓ ਵੀ ਕਈ ਵਾਰ ਇਦਾਂ ਹੁੰਦਾ ਹੈ ਨਾ ਸੁਖਮ ਸਾਹਿਬ ਕਿ ਤੁਸੀਂ ਆਪਣੇ ਮਨੋਭਾਵ ਨਾਲ ਜਾਂ ਆਪਣੇ ਵੇਗ ਦੇ ਵਿੱਚ ਕੋਈ ਚੀਜ਼ ਬੋਲਦੇ ਹੋ, ਲਿਖਦੇ ਹੋ, ਜਾਂ ਅੱਜ ਆਪਾਂ ਪੜ੍ਹਦੇ ਹਾਂ ਕਿਸੇ ਵੇਲੇ ਦੇ ਜਿਹੜੇ ਮਹਾਨ ਲੋਕ ਆ, ਤਾਂ ਉਹਨਾਂ ਦੇ ਕਹੇ ਉਸ ਸਮੇਂ ਅਨੁਸਾਰ ਬੋਲ ਕੋਟੇਸ਼ਨਾਂ ਬਣ ਜਾਂਦੇ ਆ।
ਹੂੰ ਹੂੰ ਜੀ।
ਤਾਂ ਮੈਨੂੰ ਖੁਸ਼ੀ ਹੋਈ, ਮੈਂ ਕਿਹਾ ਯਾਰ ਇਹ ਤੇ ਇੱਕ ਸਟੇਟਸ ਸੀਗਾ, ਜਿਸ ਦਿਨ ਸਿੱਧੂ ਮੂਸੇਵਾਲਾ ਮਰਦਾ ਹੈ ਨਾ, ਉਸ ਦਿਨ ਸ਼ਾਮੀ ਮੈਂ ਸਿਰਫ ਇਹ ਦੋ ਲਾਈਨਾਂ ਲਿਖੀਆਂ ਸੀਗੀਆਂ।
ਹੂੰ ਜੀ।
ਤੇ ਮੈਂ ਕਿਹਾ ਯਾਰ ਕਮਾਲ ਹੈ ਨਾ, ਕੋਈ ਚੀਜ਼ ਤੁਹਾਡੇ ਐਵੇਂ ਹੀ ਮਤਲਬ ਕਿ ਇੱਕ ਵੇਗ ਚੋਂ ਨਿਕਲਦੀ ਆ ਤੇ ਉਹ ਚੀਜ਼ ਫਿਰ ਤੁਹਾਡੀ ਨਹੀਂ ਰਹਿ ਜਾਂਦੀ, ਉਹ ਮਤਲਬ ਕਿ ਲੋਕਾਂ ਦੀ ਬਣ ਜਾਂਦੀ ਆ।
ਹੂੰ ਬਿਲਕੁਲ। ਹੂੰ ਲੋਕਾਂ ਦੀ ਬਣ ਜਾਂਦੀ।
ਤਾਂ ਉਹ ਇਦਾਂ ਹੀ ਆ ਕਿ ਇਹ ਥਾਰ ਵਾਲੀ ਬੀਬੀ ਆਪਾਂ ਲਿਖਣਾ ਸਟਾਰਟ ਕੀਤਾ ਸੀਗਾ, ਤੇ ਹੁਣ ਖਬਰਾਂ 'ਚ ਵੀ ਤਕਰੀਬਨ ਥਾਰ ਵਾਲੀ ਬੀਬੀ ਬੋਲਦੇ ਕਰਦੇ ਆ।
ਹਾਂਜੀ।
ਤਾਂ ਬਹਰਹਾਲ ਇਹਦੀ ਗੱਲ ਜਿਹੜੀ ਸੀਗੀ ਨਾ, ਉਹ ਆਪਾਂ ਅੱਗੇ ਵੀ ਕੀਤੀ ਸੀ ਕਿ ਇਹ ਥਾਰ ਵਾਲੀ ਬੀਬੀ ਤੇ ਇੱਕ ਫਰਾਰ ਵਾਲੀ ਬੀਬੀ, ਉਹ ਸਰਬਜੀਤ, ਇਹ ਦੋਨੇ ਹੀ ਬਹੁਤ ਸੁਰਖੀਆਂ ਖੱਟ ਕੇ ਗਈਆਂ।
ਹੂੰ ਜੀ। ਹੂੰ
ਇਸ ਬੀਬੀ ਨੂੰ ਤੇ ਬੜੀ ਕਵਰੇਜ ਮਿਲੀ ਇਨਫੈਕਟ, ਤਾਂ ਅੱਜ ਕੱਲ੍ਹ ਉਹਨੂੰ ਵੀ ਬਹੁਤ ਮਿਲ ਰਹੀ ਆ।
ਬਿਲਕੁਲ। ਹੂੰ
ਹੁਣ ਚੱਕਰ ਕੀ ਹੈ ਸੁਖਮ ਸਾਹਿਬ ਕਿ ਮੈਂ ਤੁਹਾਨੂੰ ਇੱਕ ਗੱਲ ਦੱਸੀ ਸੀ ਕਿ ਜਿੱਦਣ ਹੀ ਇਹਦਾ ਚਾਰਜ ਸ਼ੀਟ ਫਾਈਲ ਹੋ ਗਿਆ, ਚਾਰਜ ਸ਼ੀਟ ਇਹਨਾਂ ਨੇ ਦਾਖਲ ਕਰ ਦਿੱਤੀ, ਚਲਾਨ ਦਾਖਲ ਹੋ ਗਿਆ, ਇਹਨੂੰ ਜ਼ਮਾਨਤ ਮਿਲ ਜਾਣੀ ਜੇ।
ਜੀ। ਹੂੰ
ਇਹੀ ਚੱਕਰ ਬਿਕਰਮ ਮਜੀਠੀਆ ਨਾਲ ਸੀ ਤੇ ਮੈਂ ਇਹੀ ਇੱਕ ਵੇਂਹਦਾ ਸੀਗਾ ਕਿ ਦੋਨਾਂ ਦੇ ਮਾਮਲੇ ਇੱਕੋ ਜਿਹੇ ਆ। ਚਾਰਜ ਸ਼ੀਟ ਜਿਹੜੀ ਸਪਲੀਮੈਂਟਰੀ ਆ ਉਹ ਕਿਹਦੀ ਪਹਿਲਾਂ ਜਾਏਗੀ, ਉਸ ਤੋਂ ਬਾਅਦ ਸਾਰਾ ਡਨ ਹੋ ਜਾਣਾ, ਤੇ ਇਹਦੀ ਬੀਬੀ ਦੀ ਚਾਰਜ ਸ਼ੀਟ ਜਿਹੜੀ ਆ ਹੁੰਦਾ ਤਾਂ ਕਦੇ ਕੁਛ ਕਦੇ ਕੁਛ ਵੀ ਹਾਈ ਪ੍ਰੋਫਾਈਲ ਮਾਮਲਾ ਸੀਗਾ, ਤਾਂ ਉਹ ਟੁੱਚਰਾਂ ਡਾਈਆਂ ਜਾ ਰਹੀਆਂ ਸੀਗੀਆਂ।
ਹੂੰ।
ਫਿਰ ਕੋਰਟ ਥੋੜਾ ਸਖਤ ਹੋਇਆ, ਕੋਰਟ ਨੇ ਕਿਹਾ ਕਿ ਭਾਈ ਇੱਦਾਂ ਨਹੀਂ ਚੱਲੂਗਾ ਕੰਮ, ਜ਼ਮਾਨਤ ਇਹਦਾ ਹੱਕ ਆ, ਤਾਂ ਤੁਸੀਂ ਜੋ ਕਰਨਾ ਇੱਕ ਤਰੀਕ ਮਿੱਥੋ।
ਹੂੰ।
ਤੇ ਫਿਰ ਸ਼ਾਇਦ ਪੰਦਰਾਂ ਕਿ ਸਤਾਰਾਂ ਦਿੱਤੀ ਸੀਗੀ ਤਰੀਕ ਕਿ ਜੋ ਵੀ ਤੁਹਾਡੀ ਅਕਾਊਂਟ ਦੀ ਡਿਟੇਲ ਹੈ ਜਿਹੜੀ, ਜੋ ਤੁਸੀਂ ਕਰਨਾ ਕਰਾਉਣਾ ਕਰਕੇ ਤੇ ਡਨ ਕਰੋ।
ਜੀ।
ਉਹ ਇਹਨਾਂ ਨੇ ਕਰਕੇ ਤੇ ਬਸ ਉਹ ਕੋਰਟ ਨੇ ਨਾਲ ਦੀ ਨਾਲ ਜ਼ਮਾਨਤ ਦੇ ਦਿੱਤੀ ਆ।
ਹੂੰ। ਜੀ।
ਮਤਲਬ ਪਤਾ ਨਹੀਂ ਹੁਣ ਕੋਠੀ ਦਾ ਗੇਟ ਖੁੱਲੇਗਾ ਕਿ ਨਹੀਂ, ਜਿਹੜੀ ਬਠਿੰਡੇ ਵਾਲੀ ਕੋਠੀ ਆ, ਬੜੀ ਸ਼ਾਨਦਾਰ ਕੋਠੀ ਆ, ਪਰ ਜੇਲ੍ਹ ਦੀ ਕੋਠੜੀ ਵਾਲਾ ਗੇਟ ਖੁੱਲ ਗਿਆ।
ਹੂੰ। ਜੀ। ਹਾਂ ਬਿਲਕੁਲ।
ਠੀਕ ਹੈ ਨਾ ਜੀ। ਸੋ ਇਹਨੂੰ ਜ਼ਮਾਨਤ ਮਿਲ ਗਈ ਆ। ਹੁਣ ਬੀਬੀ ਚਲੋ ਠੀਕ ਹੈ, ਆਪਦਾ ਕਾਨੂੰਨੀ ਜੋ ਇਹਦਾ ਕੇਸ ਜਾਂ ਮੁਕੱਦਮਾ ਲੜੇ, ਜੋ ਵੀ ਸੱਚ ਝੂਠ ਹੈ ਹੁਣ ਤੇ ਹੁਣ ਅਦਾਲਤ ਨੇ ਨਿਤਾਰਾ ਕਰਨਾ ਹੈ।
ਜੀ। ਹੂੰ।
ਪਰ ਉਹ ਲੋਕ ਹੱਸਦੇ ਆ ਜਦੋਂ ਵੀ ਕਿਤੇ ਕੋਈ ਇਸ ਤਰ੍ਹਾਂ ਦੀ ਅਪਡੇਸ਼ਨ ਦਈਏ ਤੇ ਉਹ ਕਹਿੰਦੇ ਫਿਰ ਭੇਜੀਏ ਉਹ ਆਪਣੇ ਭਰਾ ਨੂੰ ਵੀ ਇੰਟਰਵਿਊ ਕਰਾਈਏ, ਉਹ ਵੀ ਨਾਲ ਜੁੜ ਜਾਂਦੀ ਹੈ ਨਾ ਗੱਲ ਕਿਤੇ ਨਾ ਕਿਤੇ।
<laughs> ਜੀ। ਆਹੋ। ਹੂੰ। ਆ ਬਿਲਕੁਲ, ਉਸੇ ਤੋਂ ਦੁਬਾਰਾ ਪੰਗਾ ਪਿਆ ਸੀ, ਇੱਕ ਵਾਰ ਤੇ ਜ਼ਮਾਨਤ ਮਿਲ ਗਈ ਸੀ।
ਹਾਂਜੀ ਹਾਂਜੀ।
ਜੀ ਖੈਰ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਦੋਸਤੋ। ਤੇ ਚਲੋ ਬਿਨਾਂ ਕੋਈ ਸਮਾਂ ਗਵਾਏ ਆਪਾਂ ਤੁਹਾਡਾ ਇੱਕ ਕਮੈਂਟ ਪੜ੍ਹਦੇ ਹਾਂ ਤੇ ਉੱਥੋਂ ਹੀ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ। ਮਿੰਟੂ ਜੀ, ਦੋ ਤਿੰਨ ਦੋਸਤਾਂ ਦਾ ਕਮੈਂਟ ਹੈ। ਰਾਜ ਕੁਮਾਰ ਜੀ ਦਾ ਕਮੈਂਟ ਮੇਰੇ ਸਾਹਮਣੇ ਹੈ, ਕਹਿੰਦੇ।